ਹਰ ਇਨਸਾਨ ਦੇ ਅੰਦਰ ਇੱਕ ਜੰਗ ਚੱਲ ਰਹੀ ਹੈ। ਇੱਕ ਜੰਗ ਆਪਣੇ ਆਪ ਨਾਲ। ਹਰ ਸਵੇਰ ਇੱਕ ਆਵਾਜ਼ ਤੈਨੂੰ ਕਹਿੰਦੀ ਹੈ, ਅੱਜ ਨਹੀਂ ਹੋਵੇਗਾ, ਤੇ ਦੂਜੀ ਆਵਾਜ਼ ਕਹਿੰਦੀ ਹੈ, ਉੱਠ, ਤੂੰ ਕਰ ਸਕਦਾ ਹੈ। ਇਹੀ ਟਕਰਾਅ ਤੇਰੀ ਜ਼ਿੰਦਗੀ ਦੀ ਅਸਲੀ ਕਹਾਣੀ ਹੈ। ਦਰਦ ਤੋਂ ਡਰਨ ਵਾਲੇ ਰੁਕ ਜਾਂਦੇ ਨੇ, ਪਰ ਜੋ ਦਰਦ ਨੂੰ ਸਹਿਣਾ ਸਿੱਖ ਲੈਂਦੇ ਨੇ, ਉਹ ਅਜਿੱਤ ਬਣ ਜਾਂਦੇ ਨੇ। ਹਰ ਚੋਟ, ਹਰ ਹਾਰ ਇੱਕ ਨਵੀਂ ਤਾਕਤ ਦਾ ਜਨਮ ਹੈ। ਇਹ ਆਡੀਓਬੁੱਕ ਕਿਸੇ ਕਹਾਣੀ ਬਾਰੇ ਨਹੀਂ, ਇਹ ਤੇਰੇ ਬਾਰੇ ਹੈ, ਤੇਰੇ ਅੰਦਰਲੇ ਯੋਧੇ ਬਾਰੇ। ਜ਼ਿੰਦਗੀ ਤੈਨੂੰ ਤੋੜੇਗੀ, ਪਰ ਹਰ ਵਾਰ ਤੂੰ ਉੱਠੇਂਗਾ, ਕਿਉਂਕਿ ਹੁਣ ਤੂੰ ਜਾਣੇਗਾ, ਤੈਨੂੰ ਕੋਈ ਚੋਟ ਨਹੀਂ ਮਾਰ ਸਕਦੀ, ਕੋਈ ਦਰਦ ਤੈਨੂੰ ਹਰਾ ਨਹੀਂ ਸਕਦਾ। ਸਵਾਗਤ ਹੈ ਤੇਰੀ ਆਪਣੀ ਜੰਗ ਵਿੱਚ। ਜ਼ਿੰਦਗੀ ਵਿੱਚ ਹਰ ਕੋਈ ਦਰਦ ਤੋਂ ਭੱਜਦਾ ਹੈ, ਪਰ ਸੱਚ ਇਹ ਹੈ ਕਿ ਦਰਦ ਹੀ ਸਾਡਾ ਸਭ ਤੋਂ ਵੱਡਾ ਅਧਿਆਪਕ ਹੈ। ਜਿੱਥੇ ਡਰ ਖਤਮ ਹੁੰਦਾ ਹੈ, ਉੱਥੇ ਜ਼ਿੰਦਗੀ ਸ਼ੁਰੂ ਹੁੰਦੀ ਹੈ। ਜਦੋਂ ਤੂੰ ਦਰਦ ਨੂੰ ਗਲੇ ਲਗਾਉਂਦਾ ਹੈ, ਜਦੋਂ ਤੂੰ ਉਸ ਨੂੰ ਸਮਝਦਾ ਹੈ, ਤੂੰ ਆਪਣੇ ਆਪ ਨੂੰ ਸਮਝਣ ਲੱਗਦਾ ਹੈ। ਹਰ ਤਕਲੀਫ ਜੋ ਤੈਨੂੰ ਤੋੜਦੀ ਹੈ, ਉਹ ਹੀ ਤੈਨੂੰ ਨਵਾਂ ਬਣਾਉਂਦੀ ਹੈ। ਲੋਕ ਕਹਿੰਦੇ ਨੇ ਕਿ ਦਰਦ ਤੋਂ ਬਚੋ, ਪਰ ਜਿੱਤਣ ਵਾਲੇ ਕਹਿੰਦੇ ਨੇ, ਦਰਦ ਵਿੱਚ ਹੀ ਆਪਣੀ ਆਜ਼ਾਦੀ ਲੱਭੋ। ਤੂੰ ਜਦੋਂ ਆਪਣੇ ਜ਼ਖਮਾਂ ਨੂੰ ਛੁਪਾਉਂਦਾ ਹੈ, ਤਦ ਤੂੰ ਕਮਜ਼ੋਰ ਬਣਦਾ ਹੈ। ਪਰ ਜਦੋਂ ਤੂੰ ਉਹਨਾਂ ਜ਼ਖਮਾਂ ਨਾਲ ਖੜਾ ਰਹਿੰਦਾ ਹੈ, ਉਹ ਹੀ ਤੇਰੀ ਹਿੰਮਤ ਬਣ ਜਾਂਦੇ ਨੇ। ਹਰ ਨਿਸ਼ਾਨ, ਹਰ ਚੋਟ ਇਹ ਯਾਦ ਦਿਵਾਉਂਦੇ ਨੇ ਕਿ ਤੂੰ ਹਾਰਿਆ ਨਹੀਂ ਸੀ, ਤੂੰ ਲੜਿਆ ਸੀ। ਦੁਨੀਆ ਤੈਨੂੰ ਸਮਝ ਨਹੀਂ ਪਾਏਗੀ, ਪਰ ਤੇਰਾ ਦਿਲ ਜਾਣਦਾ ਹੈ ਕਿ ਤੂੰ ਕਿੰਨੀ ਵਾਰ ਡਿੱਗਿਆ ਤੇ ਫਿਰ ਖੜਾ ਹੋਇਆ। ਅੰਦਰਲਾ ਯੋਧਾ ਹਮੇਸ਼ਾ ਚੁੱਪ ਹੁੰਦਾ ਹੈ। ਉਹ ਕਿਸੇ ਮੰਚ ਤੇ ਨਹੀਂ ਚਿੱਲਾਉਂਦਾ, ਉਹ ਕਿਸੇ ਨੂੰ ਸਾਬਤ ਨਹੀਂ ਕਰਦਾ। ਉਹ ਹਰ ਸਵੇਰ ਆਪਣੇ ਆਪ ਨਾਲ ਜੰਗ ਲੜਦਾ ਹੈ, ਸੁਸਤੀਆਂ ਨਾਲ, ਸ਼ੱਕ ਨਾਲ, ਡਰ ਨਾਲ। ਤੇ ਹਰ ਦਿਨ ਜਦੋਂ ਤੂੰ ਉਸ ਜੰਗ ਵਿੱਚ ਜਿੱਤਦਾ ਹੈ, ਤੂੰ ਆਪਣੇ ਆਪ ਦੀ ਨਵੀਂ ਸ਼ਕਲ ਬਣਾਉਂਦਾ ਹੈ। ਇਹ ਜਿੱਤ ਕਿਸੇ ਮੈਡਲ ਨਾਲ ਨਹੀਂ ਆਉਂਦੀ, ਇਹ ਆਉਂਦੀ ਹੈ ਜਦੋਂ ਤੂੰ ਆਪਣੇ ਆਪ ਨਾਲ ਸੱਚਾ ਰਹਿੰਦਾ ਹੈ। ਸੀਮਾਵਾਂ ਟੁੱਟਦੀਆਂ ਨੇ ਜਦੋਂ ਇਰਾਦਾ ਜਾਗਦਾ ਹੈ। ਕੋਈ ਵੀ ਤਾਕਤ, ਕੋਈ ਵੀ ਹਾਲਾਤ ਕਿਸੇ ਇਰਾਦੇ ਵਾਲੇ ਮਨੁੱਖ ਨੂੰ ਰੋਕ ਨਹੀਂ ਸਕਦੇ। ਜਦੋਂ ਤੂੰ ਥੱਕਦਾ ਹੈ, ਜਦੋਂ ਤੈਨੂੰ ਲੱਗਦਾ ਹੈ ਕਿ ਹੁਣ ਨਹੀਂ ਹੋਵੇਗਾ, ਉਹੀ ਪਲ ਤੇਰਾ ਸੱਚਾ ਟੈਸਟ ਹੁੰਦਾ ਹੈ।
ਜ਼ਿੰਦਗੀ ਤੈਨੂੰ ਹੱਦਾਂ ਤੱਕ ਧੱਕੇਗੀ ਤੇ ਫਿਰ ਪੁੱਛੇਗੀ, ਹੁਣ ਕੀ ਕਰੇਂਗਾ? ਤੇ ਤੂੰ ਜੇ ਉੱਥੇ ਡਿੱਗ ਗਿਆ ਤਾਂ ਸਭ ਕੁਝ ਖਤਮ। ਪਰ ਜੇ ਉੱਠ ਗਿਆ ਤਾਂ ਇੱਕ ਨਵਾਂ ਤੂੰ ਜਨਮ ਲਏਗਾ। ਤਕਲੀਫ ਕੋਈ ਦੁਸ਼ਮਣ ਨਹੀਂ, ਇਹ ਉਹ ਅੱਗ ਹੈ ਜਿਸ ਵਿੱਚੋਂ ਤੂੰ ਸ਼ੁੱਧ ਹੁੰਦਾ ਹੈ। ਜਿਵੇਂ ਲੋਹਾ ਅੱਗ ਵਿੱਚੋਂ ਹੋ ਕੇ ਤਲਵਾਰ ਬਣਦਾ ਹੈ, ਤਿਵੇਂ ਮਨੁੱਖ ਦਰਦ ਵਿੱਚੋਂ ਹੋ ਕੇ ਤਾਕਤ ਬਣਦਾ ਹੈ। ਜਦੋਂ ਤਕਲੀਫ ਆਉਂਦੀ ਹੈ, ਤੂੰ ਉਸ ਨੂੰ ਰੋਕਦਾ ਨਹੀਂ, ਤੂੰ ਉਸ ਨੂੰ ਸਿੱਖਦਾ ਹੈ। ਕਿਉਂਕਿ ਜੋ ਮਨੁੱਖ ਦਰਦ ਨੂੰ ਸਮਝ ਲੈਂਦਾ ਹੈ, ਉਸ ਨੂੰ ਕੋਈ ਵੀ ਦੁੱਖ ਡਰਾ ਨਹੀਂ ਸਕਦਾ। ਕਈ ਵਾਰ ਅਸਲੀ ਤਾਕਤ ਖਾਮੋਸ਼ੀ ਵਿੱਚ ਹੁੰਦੀ ਹੈ। ਉਹ ਪਲ ਜਦੋਂ ਕੋਈ ਨਹੀਂ ਹੁੰਦਾ ਤੇ ਤੂੰ ਆਪਣੇ ਆਪ ਨਾਲ ਬੈਠਾ ਹੁੰਦਾ ਹੈ। ਉਹ ਸਮਾਂ ਜਿੱਥੇ ਮਨ ਵਿੱਚ ਹਜ਼ਾਰਾਂ ਸਵਾਲ ਚੱਲਦੇ ਨੇ ਤੇ ਤੂੰ ਫਿਰ ਵੀ ਸ਼ਾਂਤ ਰਹਿੰਦਾ ਹੈ। ਇਹ ਖਾਮੋਸ਼ੀ ਤੇਰੀ ਕਮਜ਼ੋਰੀ ਨਹੀਂ, ਇਹ ਤੇਰੀ ਤਿਆਰੀ ਹੈ। ਹਰ ਹਨੇਰੀ ਰਾਤ ਤੋਂ ਪਹਿਲਾਂ ਇਹੀ ਖਾਮੋਸ਼ੀ ਤੈਨੂੰ ਮਜ਼ਬੂਤ ਕਰਦੀ ਹੈ। ਮਨ ਹਾਰਦਾ ਹੈ ਤਾਂ ਸਰੀਰ ਵੀ ਡਿੱਗ ਜਾਂਦਾ ਹੈ। ਜਿੱਤ ਜਾਂ ਹਾਰ ਸਰੀਰ ਨਾਲ ਨਹੀਂ, ਮਨ ਨਾਲ ਹੁੰਦੀ ਹੈ। ਜਦੋਂ ਤੂੰ ਆਪਣੇ ਦਿਮਾਗ ਨੂੰ ਕਹਿੰਦਾ ਹੈ, ਅਜੇ ਖਤਮ ਨਹੀਂ ਹੋਇਆ, ਤਾਂ ਸਰੀਰ ਵੀ ਤੈਨੂੰ ਮੰਨ ਲੈਂਦਾ ਹੈ। ਤੇ ਜਦੋਂ ਤੂੰ ਕਹਿੰਦਾ ਹੈ, ਮੈਂ ਹੋਰ ਨਹੀਂ ਕਰ ਸਕਦਾ, ਤਾਂ ਸਰੀਰ ਵੀ ਥੱਕ ਜਾਂਦਾ ਹੈ। ਜਿੱਤਣ ਲਈ ਪਹਿਲਾਂ ਤੈਨੂੰ ਆਪਣੇ ਮਨ ਨੂੰ ਤਿਆਰ ਕਰਨਾ ਪਵੇਗਾ। ਤੇ ਮਨ ਤਿਆਰ ਹੁੰਦਾ ਹੈ ਜਦੋਂ ਤੂੰ ਉਸ ਨਾਲ ਸੱਚ ਬੋਲਦਾ ਹੈ। ਦਰਦ ਨਾਲ ਦੋਸਤੀ ਕਰ ਲੈ। ਜਦੋਂ ਤੂੰ ਉਸ ਤੋਂ ਡਰਨਾ ਛੱਡ ਦਿੰਦਾ ਹੈ, ਤਦ ਤੂੰ ਆਜ਼ਾਦ ਹੋ ਜਾਂਦਾ ਹੈ। ਜੋ ਮਨੁੱਖ ਦਰਦ ਨਾਲ ਰਹਿ ਸਕਦਾ ਹੈ, ਉਹ ਹਰ ਹਾਲਾਤ ਵਿੱਚ ਰਹਿ ਸਕਦਾ ਹੈ। ਦਰਦ ਤੇਰੇ ਖਿਲਾਫ ਨਹੀਂ, ਉਹ ਤੇਰੇ ਨਾਲ ਹੈ। ਉਹ ਤੈਨੂੰ ਉੱਥੇ ਲੈ ਜਾ ਰਿਹਾ ਹੈ ਜਿੱਥੇ ਤੂੰ ਆਪਣੇ ਆਪ ਨੂੰ ਕਦੇ ਸੋਚਿਆ ਵੀ ਨਹੀਂ ਸੀ। ਤੂੰ ਇਕੱਲਾ ਹੈ, ਪਰ ਤੇਰੇ ਅੰਦਰ ਇੱਕ ਫੌਜ ਹੈ। ਤੇਰੀ ਹਿੰਮਤ, ਤੇਰਾ ਸਬਰ, ਤੇਰਾ ਇਰਾਦਾ, ਇਹ ਤੇਰੇ ਸਿਪਾਹੀ ਨੇ। ਜਦੋਂ ਦੁਨੀਆ ਤੇਰੀ ਪਿੱਠ ਮੋੜਦੀ ਹੈ, ਇਹ ਸਿਪਾਹੀ ਤੇਰੇ ਨਾਲ ਖੜੇ ਰਹਿੰਦੇ ਨੇ। ਜ਼ਿੰਦਗੀ ਵਿੱਚ ਸਭ ਤੋਂ ਵੱਡੀ ਲੜਾਈ ਉਹ ਨਹੀਂ ਜੋ ਦੁਨੀਆ ਨਾਲ ਹੁੰਦੀ ਹੈ, ਸਭ ਤੋਂ ਵੱਡੀ ਲੜਾਈ ਉਹ ਹੈ ਜੋ ਆਪਣੇ ਮਨ ਨਾਲ ਹੁੰਦੀ ਹੈ। ਅਸਲੀ ਤਾਕਤ ਉਹ ਹੈ ਜਦੋਂ ਕੋਈ ਨਹੀਂ ਵੇਖ ਰਿਹਾ। ਜਦੋਂ ਤੂੰ ਚੁੱਪਚਾਪ ਕੰਮ ਕਰਦਾ ਹੈ, ਜਦੋਂ ਕੋਈ ਤਾਰੀਫ ਨਹੀਂ ਕਰਦਾ, ਜਦੋਂ ਕੋਈ ਸਲਾਮ ਨਹੀਂ ਦਿੰਦਾ, ਤੇ ਤੂੰ ਫਿਰ ਵੀ ਮਿਹਨਤ ਕਰਦਾ ਹੈ। ਉਹੀ ਮਿਹਨਤ ਤੇਰੇ ਕਿਰਦਾਰ ਦੀ ਬੁਨਿਆਦ ਬਣਦੀ ਹੈ। ਤੂੰ ਦੁਨੀਆ ਨੂੰ ਕੁਝ ਸਾਬਤ ਕਰਨ ਲਈ ਨਹੀਂ, ਆਪਣੇ ਆਪ ਨੂੰ ਸਾਬਤ ਕਰਨ ਲਈ ਜਿੰਦਾ ਹੈ। ਇਹ ਜ਼ਿੰਦਗੀ ਆਸਾਨ ਨਹੀਂ ਹੋਵੇਗੀ।
ਤੇ ਨਾ ਹੀ ਇਹ ਹੋਣੀ ਚਾਹੀਦੀ ਹੈ, ਕਿਉਂਕਿ ਆਸਾਨ ਰਸਤੇ ਤੇ ਕੋਈ ਵੀ ਚਮਕ ਨਹੀਂ ਹੁੰਦੀ। ਤੇਰਾ ਸਫ਼ਰ ਕਠਿਨ ਹੋਵੇਗਾ, ਲੰਮਾ ਹੋਵੇਗਾ, ਪਰ ਜਦ ਤੂੰ ਉਸ ਰਸਤੇ ਤੇ ਚੱਲਦਾ ਰਹੇਂਗਾ, ਇੱਕ ਦਿਨ ਤੈਨੂੰ ਪਤਾ ਲੱਗੇਗਾ ਕਿ ਦਰਦ ਨੇ ਤੈਨੂੰ ਮਾਰਿਆ ਨਹੀਂ, ਉਸ ਨੇ ਤੈਨੂੰ ਜਗਾਇਆ ਸੀ। ਇੱਕ ਦਿਨ ਜਦ ਤੂੰ ਪਿੱਛੇ ਵੇਖੇਂਗਾ, ਤੈਨੂੰ ਹਰ ਗਿਰਾਵਟ ਦਾ ਮਤਲਬ ਸਮਝ ਆਵੇਗਾ। ਹਰ ਅੰਸੂ ਇੱਕ ਇੱਟ ਸੀ ਜਿਸ ਨਾਲ ਤੂੰ ਆਪਣੀ ਮਜ਼ਬੂਤੀ ਦੀ ਕੰਧ ਬਣਾਈ। ਹਰ ਅਸਫਲਤਾ ਇੱਕ ਦਰਵਾਜ਼ਾ ਸੀ ਜਿਸ ਨੇ ਤੈਨੂੰ ਸੱਚੀ ਜਿੱਤ ਤੱਕ ਪਹੁੰਚਾਇਆ। ਦੁਨੀਆ ਹਮੇਸ਼ਾ ਪੁੱਛੇਗੀ, ਤੈਨੂੰ ਕੀ ਮਿਲਿਆ? ਪਰ ਤੂੰ ਜਾਣੇਗਾ, ਮੈਨੂੰ ਮੈਂ ਮਿਲ ਗਿਆ। ਅਤੇ ਜਦ ਤੈਨੂੰ ਆਪਣਾ ਆਪ ਮਿਲ ਜਾਂਦਾ ਹੈ, ਤਦੋਂ ਕੋਈ ਤੈਨੂੰ ਚੋਟ ਨਹੀਂ ਪਹੁੰਚਾ ਸਕਦਾ, ਕੋਈ ਤੈਨੂੰ ਤੋੜ ਨਹੀਂ ਸਕਦਾ, ਕਿਉਂਕਿ ਤੂੰ ਅੰਦਰੋਂ ਅਜਿੱਤ ਹੋ ਗਿਆ ਹੈ। ਕਿਉਂਕਿ ਹੁਣ ਤੂੰ ਜਾਣ ਗਿਆ ਹੈ, ਮੈਨੂੰ ਕੋਈ ਚੋਟ ਨਹੀਂ ਮਾਰ ਸਕਦੀ।